ਰਾਜਨ ਬਾਈ।
ਹਾਂਜੀ।
ਆਈ ਵੀਰੇ ਇੱਕ ਮਿੰਟ।
ਬਸ ਆ ਗਿਆ ਜੀ। ਹਾਂਜੀ।
ਆ ਲਓ ਬਈ ਰਾਜਨ, ਤੁਹਾਡੀ ਸੈਲਰੀ।
ਮਿਹਰਬਾਨੀ ਜੀ। ਮੈਂ ਤਾਂ ਬਾਹਰ ਆਉਣਾ।
ਗੋਵਿੰਦੇ।
ਹਾਂਜੀ ਭਾਜੀ।
ਉਰੇ ਆ ਬਈ।
ਆਇਆ ਭਾਜੀ।
ਆ ਲਓ ਬਈ ਤੇਰੀ ਸੈਲਰੀ।
ਧੰਨਵਾਦ ਭਾਜੀ।
ਆ ਗੋਵਿੰਦੇ ਦੇ ਆ ਗਏ ਬਈ। ਮਦਨ ਵੀਰੇ।
ਹਾਂਜੀ ਵੀਰੇ।
ਗੱਲ ਸੁਣਿਓ ਬਈ ਇੱਕ ਮਿੰਟ। ਆ ਜਾਓ ਬਈ ਯਾਰ, ਆ ਲਓ ਬਈ ਤੁਹਾਡੀ ਸੈਲਰੀ ਯਾਰ।
Thank you ਵੀਰੇ।
ਮਦਨ ਦੇ ਹੋ ਗਏ ਬਈ। ਠੀਕ।
ਇਹ ਸੈਲਰੀ ਐਤਕੀ ਵੱਧ ਨਹੀਂ ਕਿਵੇਂ? ਰਾਜਨ ਵੀਰੇ।
ਹਾਂ ਵੀਰੇ।
ਥੋੜੇ ਪੈਸੇ ਗਿਣਿਓ ਤੁਹਾਡੇ।
ਕੀ ਹੋਇਆ?
ਸੈਲਰੀ ਮਿਲਣਾ ਤਾਂ ਮੇਰੇ ਕੋਲ ਵੱਧ ਆ ਗਈ ਐਤਕੀ।
ਅੱਛਾ।
ਹਾਂਜੀ ਵੀਰੇ।
ਇੱਕ ਮਿੰਟ, ਹੁਣੇ ਚੈੱਕ ਕਰ ਲੈਨੇ ਆਪਾਂ। ਹਾਂ ਵੀਰ, ਦੋ ਹਜ਼ਾਰ ਵੱਧ ਹੈ ਯਾਰ ਐਤਕੀ ਤਾਂ।
ਬਈ ਆਪਣੇ ਕੋਲ ਸੈਲਰੀ ਵੱਧ ਆਈ ਹੈ, ਆਪਾਂ ਪੁੱਛਦੇ ਹਾਂ ਗੋਵਿੰਦੇ ਨੂੰ ਵੀ।
ਹਾਂ, ਮਾਰ ਮਾਰ ਮਾਰ।
ਗੋਵਿੰਦੇ ਵੀਰੇ।
ਹਾਂਜੀ ਭਾਈ।
ਤੁਹਾਡੀ ਪੇਮੈਂਟ ਚੈੱਕ ਕਰਿਓ ਯਾਰ।
ਕਿਵੇਂ ਭਾਈ?
ਲੱਗਦਾ ਉਸਤਾਦ ਨੇ ਐਤਕੀ ਦੋ ਹਜ਼ਾਰ ਰੁਪਏ ਵੱਧ ਦੇਤਾ।
ਅੱਛਾ ਜੀ।
ਹਾਂਜੀ ਵੀਰੇ।
ਚੰਗੀ ਗੱਲ ਹੈ ਯਾਰ ਇਹ ਤਾਂ। ਹਾਂਜੀ ਭਾਜੀ, ਗੱਲ ਤਾਂ ਹੈਗੀ ਆ।
ਵੀਰੇ, ਸੈਲਰੀ ਤਾਂ ਆਪਣੀ ਦਸ ਦਸ ਹਜ਼ਾਰ ਹੈ, ਬਾਈ ਨੇ ਦਿੱਤੀ ਆਪਾਂ ਨੂੰ ਐਤਕੀ ਬਾਰਾਂ ਹਜ਼ਾਰ ਰੁਪਇਆ। ਬਾਈ ਨੇ ਪੁੱਛੇ ਤਾਂ ਸਹੀ ਆਪਾਂ ਵੀ ਦੋ ਹਜ਼ਾਰ ਵੱਧ ਕਿਉਂ ਦਿੱਤੀ ਆਪਾਂ ਨੂੰ।
ਸਹੀ ਪੁੱਛਣਾ ਬਣਦਾ ਬਈ।
ਇਹ ਵੀ ਗੱਲ ਸਹੀ ਹੈ।
ਚਲੋ ਪੁੱਛਦੇ ਹਾਂ ਬਾਈ ਨੂੰ।
ਚਲੋ।
ਚਲੋ।
ਬਾਈ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਵੀਰੇ, ਬੋਲੋ।
ਤਿੰਨਾਂ ਨੂੰ ਦੋ ਦੋ ਹਜ਼ਾਰ ਰੁਪਏ ਵੱਧ ਆ ਗਿਆ ਐਤਕੀ, ਲੱਗਦਾ ਤੁਹਾਨੂੰ ਭੁਲੇਖਾ ਲੱਗ ਗਿਆ।
ਨਹੀਂ ਵੀਰੇ, ਮੈਨੂੰ ਕੋਈ ਭੁਲੇਖਾ ਨਹੀਂ ਪਿਆ। ਮੈਨੂੰ ਪਤਾ ਹੈ ਵੀ ਤੁਹਾਡੇ ਕੋਲ ਦੋ ਦੋ ਹਜ਼ਾਰ ਰੁਪਏ ਤਿੰਨਾਂ ਕੋਲ ਫਾਲਤੂ ਆਇਆ ਇਸ ਵਾਰ, ਤੇ ਤੁਹਾਡੇ ਤਿੰਨਾਂ ਦੀ ਮੈਂ ਸੈਲਰੀ ਵਧਾਤੀ ਹੈ। ਠੀਕ ਹੈ, ਬਾਬਾ ਜੀ ਦੀ ਕਿਰਪਾ ਨਾਲ ਆਪਣਾ ਕੰਮ ਵੀ ਬਹੁਤ ਸੋਹਣਾ ਚੱਲੀ ਜਾਂਦਾ ਤੇ ਤੁਸੀਂ ਜੀ ਲਾ ਕੇ ਕੰਮ ਵੀ ਕਰੀ ਜਾਂਦੇ ਹੋ। ਤੁਹਾਡੇ ਮਿਹਨਤ ਕਰਕੇ ਬਈ ਮੈਂ ਖਾ ਰਿਹਾ, ਇਸ ਕਰਕੇ ਮੈਂ ਤੁਹਾਡੇ ਤਿੰਨਾਂ ਦੀ ਸੈਲਰੀ ਦੋ ਦੋ ਹਜ਼ਾਰ ਰੁਪਏ ਵਧਾਤੀ ਹੈ।
ਬਈ ਥੋੜਾ ਟਾਈਮ ਪਹਿਲਾਂ ਤਾਂ ਆਪਾਂ ਸੈਲਰੀ ਵਧਾਈ ਸੀ ਤੁਸੀਂ ਸਾਡੀ।
ਮੈਨੂੰ ਪਤਾ ਬਈ ਵੀ ਥੋੜੇ ਟਾਈਮ ਪਹਿਲਾਂ ਆਪਾਂ ਸੈਲਰੀ ਵਧਾ ਕੇ ਹਟੇ ਹਾਂ। ਪਰ ਫੇਰ ਵੀ ਤੁਸੀਂ ਦਿਨ ਰਾਤ ਇੱਥੇ ਮਿਹਨਤ ਕਰੀ ਜਾਂਦੇ ਹੋ ਮੇਰੇ ਕੋਲੇ, ਵਧੀਆ ਗਾਹਕੀ ਪੈ ਰਹੀ ਹੈ ਆਪਣੇ ਕੋਲੇ, ਤੇ ਸੈਲਰੀ ਵਧਾਉਣ 'ਚ ਮੈਨੂੰ ਕੋਈ ਦਿੱਕਤ ਨਹੀਂ। ਤੁਸੀਂ ਮੇਰਾ ਪਰਿਵਾਰ ਹੋ, ਇਸ ਕਰਕੇ ਮੈਂ ਤੁਹਾਡੀ ਸੈਲਰੀ ਤਿੰਨਾਂ ਦੀ ਐਤਕੀ ਦੋ ਦੋ ਹਜ਼ਾਰ ਰੁਪਏ ਸਭ ਦੀ ਵਧਾਈ।
ਬਈ ਜੇ ਤੁਹਾਡੇ ਵਰਗਾ ਮਾਲਕ ਮਿਲ ਜੇ ਨਾ, ਤੇ ਕੋਈ ਵੀ ਵਰਕਰ ਕਿਸੇ ਦੁਕਾਨਦਾਰ ਨੂੰ ਛੱਡ ਕੇ ਨਾ ਜਾਵੇ ਬਈ।
ਹਾਂਜੀ ਬਈ, ਇਹ ਤਾਂ ਚਲੋ ਕੋਈ ਗੱਲ ਨਹੀਂ, ਤੁਸੀਂ ਲੱਗੋ ਕੰਮ ਆਪਣੇ ਆਪਣੇ, ਬਸ ਜੀ ਲਾ ਕੇ ਕੰਮ ਕਰੀ ਰੱਖੋ।
ਧੰਨਵਾਦ ਬਾਈ।
ਕੀ ਹਾਲ ਆ ਬਈ?
ਵਧੀਆ ਜੀ ਵਧੀਆ।
ਬਈ ਰਾਜ, ਤੁਹਾਡੇ ਤਿੰਨਾਂ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਹਾਂਜੀ ਕਰੋ।
ਬਈ ਗੱਲ ਐਵੇਂ ਹੈ ਕਿ ਆਪਣਾ ਕੰਮ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣਾ ਕੰਮ ਕਿੰਨਾ ਗਿਰ ਗਿਆ ਨੀਚੇ ਜਾ।
ਹਾਂਜੀ ਵੀਰੇ।
ਠੀਕ ਹੈ ਵੀਰੇ, ਕੰਮ ਬਹੁਤ ਜ਼ਿਆਦਾ ਘਟ ਗਿਆ ਤੇ ਤੁਹਾਡੀ ਸੈਲਰੀ ਬਾਰਾਂ ਬਾਰਾਂ ਹਜ਼ਾਰ ਤੋਂ ਦਸ ਦਸ ਹਜ਼ਾਰ ਰੁਪਏ ਕਰਨ ਲੱਗਿਆ ਬਈ ਮੈਂ ਤਿੰਨਾਂ ਜਣਿਆਂ ਦੀ।
ਹਾਂਜੀ ਹਾਂਜੀ।
ਤਿੰਨਾਂ ਦੀ ਤੁਹਾਡੀ ਸੇਮ ਸੈਲਰੀ ਰਹਿਣੀ ਹੈ, ਦਸ ਦਸ ਹਜ਼ਾਰ ਰੁਪਏ ਤਿੰਨਾਂ ਨੂੰ ਤੁਹਾਨੂੰ ਮੈਂ ਦਵਾਂਗਾ। ਠੀਕ ਹੈ।
ਬਾਈ ਜੀ ਗੱਲ ਐਵੇਂ ਹੈ, ਤੁਸੀਂ ਮੈਨੂੰ ਦਿੰਦੇ ਸੀ ਪਹਿਲਾਂ ਬਾਰਾਂ ਹਜ਼ਾਰ ਰੁਪਇਆ, ਠੀਕ ਹੈ?
ਹਾਂਜੀ
ਜੇ ਤੁਸੀਂ ਮੈਨੂੰ ਬਾਰਾਂ ਹਜ਼ਾਰ ਦਿਓ ਫਿਰ ਤਾਂ ਬਾਈ ਜੀ ਮੈਂ ਇੱਥੇ ਕੰਮ ਕਰਦਾ, ਮੇਰਾ ਦਸ ਹਜ਼ਾਰ ਚ ਗੁਜ਼ਾਰਾ ਨਹੀਂ ਹੁੰਦਾ ਜੀ।
ਬਾਈ ਦੇਖ ਰਾਜਨ, ਤੈਨੂੰ ਪਤਾ ਯਾਰ ਆਪਣੇ ਸਲੂਨ ਦਾ ਕੰਮ ਕਿੰਨਾ ਮੰਦਾ ਹੋ ਗਿਆ ਹੁਣ। ਕਿਸੇ ਟਾਈਮ ਵਧੀਆ ਹੁੰਦਾ ਸੀਗਾ, ਤੁਹਾਡੀ ਸੈਲਰੀ ਮੈਂ ਉਸ ਤਰੀਕੇ ਨਾਲ ਰੱਖੀ ਹੈ। ਅੱਜ ਜੇ ਮੰਦਾ ਹੈ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਹੈ। ਤੇ ਕੋਈ ਗੱਲ ਨਾ ਬਾਈ, ਜਦੋਂ ਆਪਣਾ ਕੰਮ ਵੱਧਦਾ ਹੈ ਤੇ ਮੈਂ ਤੁਹਾਡੀ ਸੈਲਰੀ ਵਧਾਊਂਗਾ, ਮੈਂ ਤੁਹਾਨੂੰ ਇੰਨੀ ਸੈਲਰੀ ਦੇ ਵਿੱਚ ਨਹੀਂ ਰੱਖਣਾ।
ਨਹੀਂ ਵੀਰੇ, ਫਿਰ ਮੈਨੂੰ ਗੁਪਤਾ ਜੀ ਦਾ ਪੰਦਰਾਂ ਹਜ਼ਾਰ ਦਾ ਆਫਰ ਆਇਆ, ਫਿਰ ਮੈਂ ਉੱਥੇ ਜਾ ਕੇ ਕੰਮ ਕਰ ਲੈਣਾ।
ਅੱਛਾ ਯਾਰ, ਗੁਪਤਾ ਜੀ ਨੇ ਆਫਰ ਵੀ ਦੇਤਾ।
ਬਿਲਕੁਲ ਵੀਰੇ।
ਚਲੋ ਠੀਕ ਹੈ ਵੀਰੇ, ਤੁਹਾਡੀ ਮਰਜ਼ੀ ਹੈ।
ਠੀਕ ਹੈ ਵੀਰੇ, ਧੰਨਵਾਦ ਜੀ।
ਮਿਹਰਬਾਨੀ ਬਾਈ। ਹਾਂ ਵੀ ਗੋਬਿੰਦਿਆ, ਤੈਨੂੰ ਵੀ ਗੁਪਤਾ ਜੀ ਦਾ ਆਫਰ ਆਇਆ ਹੋਣਾ।
ਹਾਂਜੀ ਭਾਜੀ। ਹਾਂਜੀ, ਉਹ ਫਿਰ ਮੈਨੂੰ ਤੇ ਰਾਜਨ ਦੋਨਾਂ ਨੂੰ ਆਇਆ ਜੀ। ਤੇ ਮ- ਉਹ ਤੁਸੀਂ ਹੁਣ ਬਾਰਾਂ ਹਜ਼ਾਰ ਤੋਂ ਸੈਲਰੀ ਦਸ ਹਜ਼ਾਰ ਕਰੋਗੇ ਜੀ, ਇਸ ਤੇ ਘਰ ਦਾ ਖਰਚ ਹੈ, ਮੇਰੀ ਕਿਸ਼ਤਾਂ ਨੇ ਜੀ, ਇੰਨਾ ਹੀ ਨਿਕਲਦਾ ਜੀ।
ਦੇਖ ਬਈ ਗੋਬਿੰਦਿਆ, ਤੈਨੂੰ ਵੀ ਪਤਾ ਕਿਸ਼ਤਾਂ ਮੈਂ ਵੀ ਭਰ ਰਿਹਾ ਤੇ ਉੱਤੋਂ ਸਲੂਨ ਦਾ ਕਿਰਾਇਆ ਵੀ ਹੈ ਯਾਰ, ਮੈਂ ਵੀ ਮੈਨੇਜ ਕਰ ਰਿਹਾ ਯਾਰ, ਕੁਛ ਟਾਈਮ ਤੁਸੀਂ ਵੀ ਮੈਨੇਜ ਕਰ ਲਓ।
ਹਾਂਜੀ ਭਾਜੀ। ਭਾਜੀ ਮੈਨੇਜ ਕਰਨਾ ਔਖਾ ਹੁਣ ਮੌਕੇ ਦਾ ਤਾਂ।
ਦੇਖ ਬਈ ਗੋਬਿੰਦਿਆ, ਤੈਨੂੰ ਪਤਾ ਯਾਰ ਆਪਣੇ ਸਲੂਨ ਦਾ ਕੰਮ ਦਿਨੋਂ ਦਿਨ ਘਟੀ ਜਾਂਦਾ ਹਨਾ, ਤੇ ਮੈਨੂੰ ਵੀ ਪਤਾ ਹੈ ਵੀ ਤਿੰਨਾਂ ਨੂੰ ਤੁਹਾਨੂੰ ਸੈਲਰੀ ਦੇਣੀ ਬਹੁਤ ਔਖੀ ਸੀ ਮੇਰੇ ਵਾਸਤੇ।
ਹਾਂਜੀ ਭਾਜੀ। ਹਾਂਜੀ।
ਮੈਂ ਚਾਹੁੰਦਾ ਕਿ ਤੁਹਾਡੇ ਤਿੰਨਾਂ ਵਿੱਚੋਂ ਦੋ ਨੂੰ ਹਟਾ ਕੇ ਇੱਕ ਨੂੰ ਰੱਖ ਸਕਦਾ ਸੀਗਾ ਤੇ ਮੈਂ ਇੱਕ ਨੂੰ ਸੈਲਰੀ ਬਹੁਤ ਵਧੀਆ ਤਰੀਕੇ ਨਾਲ ਦੇ ਸਕਦਾ ਸੀਗਾ, ਪਰ ਮੈਨੂੰ ਐਵੇਂ ਲੱਗਿਆ ਵੀ ਤੁਸੀਂ ਬਹੁਤ ਟਾਈਮ ਤੋਂ ਮੇਰੇ ਨਾਲ ਜੁੜੇ ਹੋਏ ਹੋ, ਮੇਰੇ ਕੋਲ ਕੰਮ ਕਰ ਰਹੇ ਹੋ, ਤੇ ਮੈਂ ਤੁਹਾਨੂੰ ਤਿੰਨਾਂ ਨੂੰ ਬਰਾਬਰ ਸੈਲਰੀ ਰੱਖਾਂ। ਪਹਿਲਾਂ ਮੈਂ ਤੁਹਾਡੀ ਜਦੋਂ ਵਧਾਉਣ ਦੀ ਗੱਲ ਹੁੰਦੀ ਸੀ ਤੇ ਮੈਂ ਤੁਹਾਡੀ ਤਿੰਨਾਂ ਦੀ ਸੈਲਰੀ ਵਧਾਈ ਹੈ, ਤੇ ਅੱਜ ਥੋੜਾ ਔਖੇ ਦਿਨ ਆ ਮੇਰੇ ਤੇ, ਦੇਖ ਲਓ ਜੇ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ ਤਾਂ।
ਭਾਜੀ ਔਖਾ ਮੈਨੇਜ ਕਰਨਾ, ਪਰਿਵਾਰ ਦੇ ਵਿੱਚ ਖਰਚੇ ਵੀ ਇੰਨੇ ਵਧੇ ਪਏ ਆ, ਹੁਣ ਦਸ ਹਜ਼ਾਰ 'ਚ ਮੈਨੇਜ ਨਹੀਂ ਹੁੰਦਾ ਜੀ।
ਚਲੋ ਦੇਖ ਲਓ ਬਾਈ, ਤੁਹਾਡੀ ਮਰਜ਼ੀ ਹੈ।
ਚੰਗਾ ਭਾਜੀ।
ਠੀਕ ਹੈ ਬਈ, ਮਿਹਰਬਾਨੀ। ਹਾਂ ਵੀ ਮਦਨ, ਤੈਨੂੰ ਨਹੀਂ ਆਇਆ ਕਿਸੇ ਗੁਪਤਾ ਜੀ ਦਾ ਆਫਰ?
ਹਾਂਜੀ ਬਾਈ। ਆਇਆ ਸੀ ਬਾਈ, ਉਹ ਵੀ ਪੱਚੀ ਹਜ਼ਾਰ ਦਾ।
ਅੱਛਾ, ਫਿਰ ਤਾਂ ਬਹੁਤ ਸੋਹਣਾ ਆਫਰ ਆਇਆ ਸੀਗਾ, ਫਿਰ ਤੂੰ ਗਿਆ ਕਿਉਂ ਨਹੀਂ?
ਤੁਹਾਨੂੰ ਪਤਾ ਬਈ, ਇੱਕ ਟਾਈਮ ਮੇਰੇ ਤੇ ਵੀ ਮਾੜਾ ਟਾਈਮ ਆਇਆ ਸੀਗਾ। ਉਹਨਾਂ ਟਾਈਮਾਂ 'ਚ ਮੇਰੇ ਰਿਸ਼ਤੇਦਾਰ, ਘਰ ਪਰਿਵਾਰ, ਭੈਣ ਭਾਈ ਸਾਰੇ ਮੇਰੇ ਸਾਥ ਛੱਡ ਗਏ ਸੀ ਬਈ। ਉਹਨਾਂ ਟਾਈਮਾਂ 'ਚ ਤੁਸੀਂ ਮੇਰੇ ਨਾਲ ਖੜੇ ਸੀ ਬਈ। ਅੱਜ ਤੁਹਾਡੇ ਔਖੇ ਟਾਈਮ ਤੇ ਮੈਂ ਤੁਹਾਡਾ ਸਾਥ ਕਿਵੇਂ ਛੱਡ ਸਕਦਾ?
ਪਰ ਇੱਕ ਗੱਲ ਦੱਸ ਯਾਰ, ਤੈਨੂੰ ਮੈਂ ਇੱਥੇ, ਤੈਨੂੰ ਪਤਾ ਵੀ ਸੈਲਰੀ ਮੈਂ ਤੈਨੂੰ ਦਸ ਹਜ਼ਾਰ ਰੁਪਏ ਦੇ ਸਕਦਾ, ਉੱਥੇ ਤੈਨੂੰ ਪੰਦਰਾਂ ਹਜ਼ਾਰ ਰੁਪਏ ਵੱਧ ਮਿਲ ਰਿਹਾ, ਫਿਰ ਤੂੰ ਮੇਰੇ ਪਿੱਛੇ ਆਪਦਾ ਪੰਦਰਾਂ ਹਜ਼ਾਰ ਦਾ ਨੁਕਸਾਨ ਕਿਉਂ ਕਰ ਰਿਹਾ?
ਬਈ ਪੰਦਰਾਂ ਹਜ਼ਾਰ ਫਾਲਤੂ ਤਾਂ ਉੱਥੋਂ ਮੈਨੂੰ ਮਿਲ ਸਕਦਾ, ਪਰ ਤੁਹਾਡੇ ਵਰਗਾ ਬੰਦਾ ਨਹੀਂ ਨਾ ਮਿਲ ਸਕਦਾ ਜੀ ਉੱਥੇ ਮੈਨੂੰ।
ਚਲੋ ਠੀਕ ਹੈ ਬਾਈ, ਮਿਹਰਬਾਨੀ ਬਾਈ ਯਾਰ ਤੇਰੀ ਬਹੁਤ ਬਹੁਤ।